ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਪਿਆਰੀ ਸਾਖੀ ਸਾਂਝੀ ਕਰਨ ਜਾ ਰਹੇ ਹਾਂ। ਮੇਰੀ ਬੇਨਤੀ ਹੈ ਤੁਹਾਡੇ ਚਰਨਾਂ ਦੇ ਵਿੱਚ ਕਿ ਜੇਕਰ ਤੁਸੀਂ ਇਸ ਵੀਡੀਓ ਨੂੰ ਕਲਿੱਕ ਕਰ ਲਿਆ ਹੈ ਤੇ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਸੁਣਿਓ। ਪੂਰੀ ਸ਼ਰਧਾ ਭਾਵਨਾ ਦੇ ਵਿੱਚ ਭਿੱਜ ਕੇ ਇੱਕ ਵਾਰ ਇਸ ਸਾਖੀ ਨੂੰ ਜ਼ਰੂਰ ਸੁਣਿਓ ਤੇ ਅੱਗੇ ਸਾਂਝਾ ਜ਼ਰੂਰ ਕਰਿਓ। ਬਹੁਤ ਕੁਝ ਸਾਨੂੰ ਸਿੱਖਣ ਨੂੰ ਦੇ ਸਕਦੀ ਹੈ ਜੇਕਰ ਅਸੀਂ ਸਿੱਖਣਾ ਚਾਹੀਏ ਇਸ ਸਾਖੀ ਤੋਂ। ਸੋ ਗੱਲ ਆਪਾਂ ਕਰਦੇ ਹਾਂ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਗੱਦੀ ਦੇ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੱਤਵੀਂ ਜੋਤ ਗੁਰੂ ਹਰਿ ਰਾਏ ਜੀ ਬਿਰਾਜਮਾਨ ਸੀਗੇ। ਗੁਰੂ ਹਰਿ ਰਾਏ ਜੀ ਉਸ ਸਮੇਂ ਗੁਰਗੱਦੀ ਦੇ ਉੱਤੇ ਬਿਰਾਜਮਾਨ ਸੀ। ਕੀਰਤਪੁਰ ਦੀ ਇਹ ਗੱਲ ਹੈ ਜੀ। ਤੇ ਗੁਰੂ ਪਾਤਸ਼ਾਹ ਜੀ ਦਾ ਜਦੋਂ ਦੀਵਾਨ ਸਜਦੇ ਨੇ, ਬਹੁਤ ਦੂਰੋਂ ਨੇੜਿਓਂ ਸਿੱਖ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਮੱਥਾ ਟੇਕਣ, ਉਹਨਾਂ ਦੇ ਦਰਸ਼ਨ ਕਰਨ, ਉਹਨਾਂ ਦੀ ਸੰਗਤ ਮਾਣਨ ਆਉਂਦੇ ਨੇ ਜੀ, ਉਹਨਾਂ ਦੇ ਪ੍ਰਵਚਨ ਸੁਣਦੇ ਨੇ। ਬਹੁਤ ਸੋਹਣਾ ਉੱਥੋਂ ਦਾ ਵਾਤਾਵਰਨ ਹੁੰਦਾ ਹੈ ਜੀ। ਗੁਰੂ ਪਾਤਸ਼ਾਹ ਜੀ ਦੇ ਕਹਿ ਲਓ ਦਰਬਾਰ ਦੇ ਵਿੱਚ ਹਰ ਕਿਸੇ ਨੂੰ ਮੂੰਹ ਮੰਗੀਆਂ ਮੁਰਾਦਾਂ ਮਿਲਦੀਆਂ ਨੇ, ਪਾਤਸ਼ਾਹ ਜੀ ਦਾ ਉਹ ਆਸ਼ੀਰਵਾਦ ਲੈ ਕੇ ਜਾਂਦੇ ਨੇ। ਬਹੁਤ ਸਾਰੇ ਕਹਿੰਦੇ ਉਸ ਵੇਲੇ ਰਾਜੇ ਮਹਾਰਾਜੇ ਵੀ ਗੁਰੂ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ ਤੇ ਬਹੁਤ ਕੀਮਤੀ ਕੀਮਤੀ ਭੇਟਾਵਾਂ ਲੈ ਕੇ ਆਉਂਦੇ ਨੇ। ਉਸ ਇਕੱਠ ਦੇ ਵਿੱਚ, ਉਸ ਸੰਗਤਾਂ ਦੇ ਵਿੱਚ ਇੱਕ ਮਾਈ ਤਾਬੋ ਜੀ, ਜਿਹੜੀ ਕਿ ਉਮਰ ਦੀ ਕਾਫੀ ਜ਼ਿਆਦਾ ਬਜ਼ੁਰਗ ਹੈ, ਸਰੀਰ ਉਹਦਾ ਬਜ਼ੁਰਗੀ ਕਰਕੇ ਕੁੱਬਾ ਹੋ ਚੁੱਕਿਆ ਹੈ, ਆਰਥਿਕ ਤੌਰ 'ਤੇ ਬਹੁਤ ਹੀ ਗਰੀਬਣੀ ਉਹ ਮਾਤਾ ਜੀ ਜ਼ਿੰਦਗੀ ਜੀ ਰਹੀ ਹੈ। ਸੋ ਗਰੀਬਣੀ ਜੀ ਮਾਤਾ ਤਾਬੋ ਵੀ ਉਸ ਸੰਗਤਾਂ ਦੇ ਵਿੱਚ ਆਉਂਦੀ ਹੈ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕਰਨ। ਪਰ ਉਹ ਡਰਦੀ ਹੈ ਕਿ ਕਿਤੇ ਮੈਨੂੰ ਅੱਗੇ ਕਿਸੇ ਨੇ ਜੇ ਜਾਣ ਤੋਂ ਰੋਕਤਾ ਜਾਂ ਧੱਕਾ ਮੁੱਕੀ ਹੋਈ, ਕਿਉਂਕਿ ਕਾਫੀ ਰਸ਼ ਸੀ ਉਦੋਂ ਗੁਰੂ ਪਾਤਸ਼ਾਹ ਜੀ ਦੇ ਦਰਸ਼ਨਾਂ ਦੇ ਲਈ ਜਿਹੜੀ ਸੰਗਤ ਆਉਂਦੀ ਸੀ। ਤਾਂ ਪਿੱਛੇ ਹੀ ਬਹਿ ਜਾਂਦੀ ਆ। ਰੋਜ਼ ਵਾਂਗੂ ਆਉਂਦੀ ਆ, ਮਹਾਰਾਜ ਦੇ ਚਰਨਾਂ ਦਾ ਆਸਰਾ ਤੱਕ ਕੇ ਦੂਰੋਂ ਹੀ ਉਹਨਾਂ ਦੇ ਦਰਸ਼ਨ ਕਰਦੀ ਹੈ ਤੇ ਨਿਹਾਲ ਹੁੰਦੀ ਰਹਿੰਦੀ ਹੈ। ਬੜਾ ਉਹਦੇ ਮਨ ਦੇ ਵਿੱਚ ਗੁਰੂ ਪਾਤਸ਼ਾਹ ਜੀ ਨੂੰ ਦੇਖਣ ਦਾ ਚਾਅ ਹੈ। ਤਾਂ ਉਹ ਕੀ ਦੇਖਦੀ ਹੈ ਕਿ ਕਦੇ ਕੋਈ ਕੋਈ ਸੁਗਾਤ ਮਹਾਰਾਜ ਲਈ ਲਿਆ ਰਿਹਾ, ਕਦੇ ਕੋਈ। ਕਈ ਇਹੋ ਜਿਹੀਆਂ ਸਿੱਖ ਸੰਗਤਾਂ ਵੀ ਉਸ ਵੇਲੇ ਸਨ ਜਿਹੜੀਆਂ ਕਹਿੰਦੀਆਂ ਸੀ ਕਿ ਪਾਤਸ਼ਾਹ ਜੀ, ਤੁਸੀਂ ਸਾਡੇ ਘਰੇ ਵਿੱਚ ਆ ਕੇ ਚਰਨ ਪਾਓ, ਪ੍ਰਸ਼ਾਦਾ ਪਾਣੀ ਅਸੀਂ ਤੁਹਾਡੇ ਲਈ ਤਿਆਰ ਕੀਤਾ ਹੈ, ਤੁਸੀਂ ਵੀ ਆਓ ਤੇ ਸੰਗਤਾਂ ਨੂੰ ਵੀ ਲੈ ਕੇ ਆਓ, ਪ੍ਰਸ਼ਾਦਾ ਪਾਣੀ ਛਕੋ ਜੀ। ਕਈ ਆਪ ਉੱਥੇ ਲੈ ਕੇ ਆਉਂਦੇ ਆ, ਕੋਈ ਕੁਛ ਪ੍ਰਕਾਰ ਦੀ ਭੇਟਾ, ਕੋਈ ਕੁਛ। ਹੁਣ ਮਾਤਾ ਦੇ ਮਨ ਵਿੱਚ ਵੀ ਆਉਂਦੀਆਂ ਵਿਚਾਰਾਂ ਕਿ ਜੇ ਕਿਤੇ ਅਕਾਲ ਪੁਰਖ ਵਾਹਿਗੁਰੂ ਨੇ ਮੈਨੂੰ ਵੀ ਇਸ ਜੋਗਾ ਕੀਤਾ ਹੁੰਦਾ ਤਾਂ ਮੈਂ ਵੀ ਅੱਜ ਕੁਛ ਨਾ ਕੁਛ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਭੇਟਾ ਕਰਦੀ। ਪਰ ਕਹਿੰਦੇ ਆ ਗਰੀਬੀ ਤੋਂ ਜਿਹੜੀ ਬੇਵਸ ਹੋਈ ਮਾਤਾ ਬਸ ਮਨ ਦੀਆਂ ਮਨ 'ਚ ਲੈ ਕੇ ਬਹਿ ਜਾਂਦੀ ਆ।
ਹੁਣ ਉਹ ਕੀ ਕਰਦੀ ਹੈ ਜੀ, ਘਰ ਜਾਂਦੀ ਹੈ ਅਤੇ ਸੋਚਦੀ ਹੈ ਕਿ ਮੈਂ ਥੋੜ੍ਹੀ ਬਹੁਤ ਮਜ਼ਦੂਰੀ ਕਰਾਂ ਅਤੇ ਕਿਉਂ ਨਾ ਚੰਦ ਪੈਸੇ ਇਕੱਠੇ ਕਰਕੇ ਸੁੱਚਾ ਜਿਹੜਾ ਰਸਦ ਪਾਣੀ ਲਿਆ ਕੇ ਪਾਤਸ਼ਾਹ ਜੀ ਦੇ ਲਈ ਮੈਂ ਵੀ ਕੁਝ ਨਾ ਕੁਝ ਬਣਾ ਕੇ ਲੈ ਕੇ ਜਾਵਾਂ। ਉਹ ਕੀ ਕਰਦੀ ਹੈ ਜੀ, ਇਤਿਹਾਸ ਦੇ ਵਿੱਚ ਲਿਖਿਆ ਜ਼ਿਕਰ ਆਉਂਦਾ ਕਿ ਮਾਈ ਤਾਬੋ ਜੀ ਨੇ ਫਿਰ ਕੁਝ ਮਜ਼ਦੂਰੀ ਕੀਤੀ, ਆਪਣੇ ਮਾੜੇ ਮੋਟੇ ਜਿਹੜੇ ਦਿਨਚਰਿਆ ਦੇ ਖਰਚੇ ਸੀ, ਰੋਟੀ ਪਾਣੀ, ਬੇਸਿਕ ਜਿਹੜੀਆਂ ਜ਼ਰੂਰਤਾਂ ਆਮ ਇਨਸਾਨ ਦੀਆਂ ਹੁੰਦੀਆਂ, ਉਹ ਪੂਰੀਆਂ ਕਰਨ ਤੋਂ ਉਪਰੰਤ ਉਹ ਕੁਝ ਨਾ ਕੁਝ ਹਰ ਵਾਰ ਇਕੱਠਾ ਕਰਦੀ ਆ। ਅਤੇ ਕਹਿੰਦੇ ਆ ਮਾਤਾ ਨੇ ਇੱਕ ਟਕਾ ਜਿਹੜਾ ਇਕੱਠਾ ਕਰ ਲਿਆ, ਕਿਉਂਕਿ ਉਸ ਵੇਲੇ ਬਹੁਤ ਕੀਮਤ ਸੀ ਜੀ ਇੱਕ ਟਕੇ ਦੀ ਵੀ। ਸੋ ਮਾਤਾ ਹੁਣ ਉਸ ਟਕੇ ਦਾ ਜਿਹੜਾ ਰਾਸ਼ਨ ਪਾਣੀ ਲਿਆਉਂਦੀ ਆ, ਉਹਦੇ ਵਿੱਚ ਉਹ ਕੇਵਲ ਆਟਾ ਹੀ ਲਿਆ ਪਾਉਂਦੀ ਹੈ, ਆਟਾ ਅਤੇ ਨੂਣ। ਅਤੇ ਮਾਤਾ ਜੀ ਘਰੇ ਆ ਕੇ ਆਪਣੇ ਜਿਹੜੇ ਵਸਤਰ ਹੁੰਦੇ ਆ ਉਹ ਧੋ ਕੇ ਸੁੱਕਣੇ ਪਾ ਦਿੰਦੇ ਨੇ ਕਿ ਕੱਲ੍ਹ ਨੂੰ ਮੈਂ ਹੁਣ ਇਹਦਾ ਪ੍ਰਸ਼ਾਦਾ ਤਿਆਰ ਕਰਾਂਗੀ, ਸੁੱਚੇ ਵਸਤਰ ਪਾਵਾਂਗੀ। ਚੌਂਕਾ ਜਿਹੜਾ ਹੁੰਦਾ ਮਾਤਾ ਉਹਨੂੰ ਵੀ ਪਵਿੱਤਰ ਕਰਦੀ ਹੈ, ਸੁੱਚਾ ਕਰਦੀ ਹੈ। ਮਾਤਾ ਜੀ ਹੁਣ ਸੁੱਚੇ ਵਸਤਰ ਪਾ ਕੇ ਅਤੇ ਪਾਤਸ਼ਾਹ ਜੀ ਲਈ ਆਟਾ ਗੁੰਨ ਕੇ ਪ੍ਰਸ਼ਾਦਾ ਤਿਆਰ ਕਰਦੀ ਹੈ ਜੀ। ਦੋ ਪ੍ਰਸ਼ਾਦੇ ਉਹਨੇ ਮਹਾਰਾਜ ਜੀ ਲਈ ਬਣਾਏ, ਵਿੱਚ ਹਲਕਾ ਨਮਕ ਪਾਇਆ, ਨੂਣ ਵਾਲੇ ਪ੍ਰਸ਼ਾਦੇ ਬਿਨਾਂ ਘਿਓ ਤੋਂ ਬਣਾ ਲਏ ਅਤੇ ਪੌਣੇ ਦੇ ਵਿੱਚ ਲਪੇਟ ਕੇ ਹੁਣ ਵਾਹਿਗੁਰੂ ਵਾਹਿਗੁਰੂ ਕਰਦੀ ਹੋਈ ਜਾ ਰਹੀ ਹੈ ਕਿ ਮੈਂ ਵੀ ਅੱਜ ਭੇਟਾ ਲੈ ਕੇ ਜਾਵਾਂ ਪਾਤਸ਼ਾਹ ਜੀ ਦੇ ਲਈ। ਤੁਰ ਪੈਂਦੀ ਹੈ ਜੀ ਅਤੇ ਕਹਿੰਦੇ ਘਰ ਤੋਂ ਬਾਹਰ ਹਾਲੇ ਕੁਝ ਕਦਮ ਹੀ ਰੱਖੇ ਸੀ, ਥੋੜ੍ਹੀ ਵਾਟ ਜਾ ਕੇ ਮਨ ਦੇ ਵਿੱਚ ਹੁਣ ਵਿਚਾਰਾਂ ਚੱਲ ਪੈਂਦੀਆਂ। ਕਹਿੰਦੀ ਤੂੰ ਚੱਲ ਤਾਂ ਪਈ ਐ ਤਾਬੋ, ਕੀ ਗੁਰੂ ਪਾਤਸ਼ਾਹ ਜੀ ਤੇਰਾ ਇਹ ਪ੍ਰਸ਼ਾਦਾ ਛਕਣਗੇ? ਕੀ ਉਹਨਾਂ ਦੇ ਜਿਹੜੇ ਸੈਨਾਪਤੀ ਨੇ ਜਾਂ ਉਹਨਾਂ ਦੇ ਜਿਹੜੇ ਉੱਥੇ ਪਹਿਰੇਦਾਰ ਨੇ ਉਹ ਤੇਰਾ ਪ੍ਰਸ਼ਾਦਾ ਗੁਰੂ ਪਾਤਸ਼ਾਹ ਜੀ ਤੱਕ ਪਹੁੰਚਣ ਦੇਣਗੇ? ਕਿਉਂਕਿ ਕਹਿੰਦੇ ਆ ਗੁਰੂ ਸਾਹਿਬ ਜੀ ਸੱਤਵੇਂ ਪਾਤਸ਼ਾਹ ਜੀ ਜਦੋਂ ਚੱਲਦੇ ਸੀ ਤਾਂ 22,000 ਜਿਹੜੇ ਘੋੜੇ ਸੀਗੇ ਉਹਨਾਂ ਦੇ ਨਾਲ ਜਾਂਦੇ ਸੀ ਘੋੜ ਸਵਾਰ। ਇੰਨੀ ਜ਼ਿਆਦਾ ਗੁਰੂ ਪਾਤਸ਼ਾਹ ਜੀ ਦੀ ਉਦੋਂ ਮਹਿਮਾ ਸੀ, ਇੰਨਾ ਜ਼ਿਆਦਾ ਉਹਨਾਂ ਦਾ ਰੁਤਬਾ ਸੀ ਉਸ ਵੇਲੇ। ਸੋ ਮਨ ਦੇ ਵਿੱਚ ਵਿਚਾਰਾਂ ਆਉਂਦੀਆਂ ਅਤੇ ਫੇਰ ਰੁਕ ਜਾਂਦੀ ਆ, ਰਾਹ ਦੇ ਵਿੱਚ ਹੀ ਰੁਕ ਜਾਂਦੀ ਹੈ, ਨਾਲੇ ਰੋਈ ਜਾਂਦੀ ਆ ਵੈਰਾਗ ਦੇ ਵਿੱਚ, ਨਾਲੇ ਅਕਾਲ ਪੁਰਖ ਨਾਲ ਹੀ ਗੱਲਾਂ ਕਰੀ ਜਾ ਰਹੀ ਹੈ। ਕਹਿੰਦੀ ਲੱਗਦਾ ਮੇਰੀ ਜਿਹੜੀ ਗਰੀਬੀ ਹੈ ਉਹ ਮੇਰੇ ਅਤੇ ਮੇਰੇ ਗੁਰੂ ਦੇ ਵਿੱਚ ਕੰਧ ਬਣ ਕੇ ਖੜ੍ਹ ਗਈ ਹੈ। ਬਹੁਤ ਮਨ ਦੇ ਵਿੱਚ ਵਿਚਾਰਾਂ ਲੈ ਕੇ ਆਉਂਦੀ ਹੈ ਕਿ ਕਿੱਥੇ ਉਹ ਪਾਤਸ਼ਾਹ ਜਿਹੜੇ ਕਈ ਕਈ ਪ੍ਰਕਾਰ ਦੇ ਉਹਨਾਂ ਦੇ ਅੱਗੇ ਆਉਂਦੇ ਨੇ ਭੋਜਨ ਪਦਾਰਥ, ਕਿੰਨੇ ਸੋਹਣੇ ਥਾਲ, ਕਿੰਨੇ ਸੋਹਣੇ ਪ੍ਰਸ਼ਾਦੇ ਛਕਾਉਣ ਲਈ ਸੰਗਤਾਂ ਵੱਧ ਤੋਂ ਵੱਧ ਚੜ੍ਹ ਕੇ ਆਉਂਦੀਆਂ ਨੇ ਅਤੇ ਕਿੱਥੇ ਮੇਰੇ ਆਹ ਲੂਣ ਵਾਲੇ ਦੋ ਸੁੱਕੇ ਪ੍ਰਸ਼ਾਦੇ। ਰੁਕ ਜਾਂਦੀ ਹੈ ਜੀ ਅਤੇ ਰੋਣ ਲੱਗ ਜਾਂਦੀ ਹੈ। ਹੁਣ ਉੱਧਰ ਮਾਤਾ ਇੱਧਰ ਆਪਦੇ ਮਨ ਵਿੱਚ ਵਿਚਾਰਾਂ ਕਰ ਰਹੀ ਹੈ, ਮਨ ਵਿੱਚ ਵੈਰਾਗ ਲੈ ਕੇ ਆ ਰਹੀ ਹੈ, ਰੋ ਰਹੀ ਹੈ, ਨਾਲੇ ਆਪਦੇ ਆਪ ਨੂੰ ਕੋਸ ਰਹੀ ਹੈ ਕਿ ਜੇ ਮੈਂ ਅੱਜ ਇਸ ਗਰੀਬੀ ਦੇ ਵਿੱਚ ਨਾ ਹੁੰਦੀ, ਜੇਕਰ ਅੱਜ ਮੇਰੇ ਕੋਲੇ ਵੀ ਇੰਨੇ ਜੋਗੀ ਸਮਰੱਥਾ ਹੁੰਦੀ ਕਿ ਮੈਂ ਪਾਤਸ਼ਾਹ ਜੀ ਨੂੰ ਸੋਹਣੇ ਪ੍ਰਸ਼ਾਦੇ ਛਕਾ ਸਕਦੀ ਹੁੰਦੀ ਤਾਂ ਮੇਰੇ ਮਨ ਦੀ ਰੀਝ ਪੂਰੀ ਹੋ ਜਾਂਦੀ।
ਇੱਧਰ ਹੁਣ ਜਿਹੜੇ ਗੁਰੂ ਹਰਿ ਰਾਏ ਸਾਹਿਬ ਜੀ ਹੈ, ਉਹ ਪਹਿਲਾਂ ਹੀ ਸੰਤ ਸੁਭਾਅ ਨੇ, ਪਰਮੇਸ਼ਰ ਦੀ ਬੰਦਗੀ ਦੇ ਵਿੱਚ ਲੱਗੇ ਰਹਿਣ ਵਾਲੇ ਨੇ, ਸੰਤੋਖੀ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਹਜੂਰ ਗਰੀਬ ਨਵਾਜ ਨੇ ਜੀ। ਉਹਨਾਂ ਦਾ ਬਹੁਤ ਹੀ ਕੋਮਲ ਹਿਰਦਾ ਜਿਹੜਾ, ਉਹਦੇ ਵਿੱਚ ਉਹਨਾਂ ਨੂੰ ਇਹ ਸਭ ਗੱਲਾਂ ਜੋ ਮਾਤਾ ਦੇ ਮਨ ਵਿੱਚ ਕਰ ਰਹੀ ਹੈ, ਉਹਨਾਂ ਕੋਲੇ ਪਹੁੰਚ ਰਹੀਆਂ ਜੀ। ਗੁਰੂ ਹਰਿ ਰਾਏ ਸਾਹਿਬ ਜੀ ਜਦੋਂ ਮਾਤਾ ਦੇ ਅੰਦਰ ਨੂੰ ਭਾਂਪ ਲੈਂਦੇ ਨੇ ਤਾਂ ਗੁਰੂ ਪਾਤਸ਼ਾਹ ਜੀ ਇੱਕਦਮ ਉੱਠਦੇ ਨੇ, ਘੋੜੇ ਨੂੰ ਅੱਡੀ ਮਾਰਦੇ ਨੇ, ਨਾਲ ਹੀ ਜਿਹੜੇ ਘੋੜ ਸਵਾਰ ਆ ਉਹ ਹੋ ਤੁਰਦੇ ਨੇ, ਕੁਛ ਸੰਗਤ ਮਗਰ ਆ ਜਾਂਦੀ ਆ। ਗੁਰੂ ਪਾਤਸ਼ਾਹ ਜੀ ਮਾਈ ਵੱਲ ਨੂੰ ਚੱਲ ਪੈਂਦੇ ਆ। ਮਾਤਾ ਰਸਤੇ 'ਚ ਖੜ੍ਹੀ ਹੈ ਤੇ ਕੀ ਦੇਖਦੀ ਹੈ ਕਿ ਦੂਰੋਂ ਜਿਹੜੇ ਘੋੜਿਆਂ ਦਾ ਕਾਫਲਾ ਆ ਰਿਹਾ ਤੇ ਘੋੜਿਆਂ ਦੇ ਪੌੜਾਂ ਦੇ ਨਾਲ ਕਹਿ ਲਓ ਕਿ ਅਸਮਾਨ 'ਤੇ ਧੂੜਾਂ ਚੜ੍ਹ ਰਹੀਆਂ ਨੇ ਤੇ ਮਾਤਾ ਪਾਸੇ ਹੋ ਜਾਂਦੀ ਹੈ, ਇੱਕ ਪਾਸੇ ਖਲੋ ਜਾਂਦੀ ਹੈ ਵੀ ਮੈਂ ਘੋੜਿਆਂ ਨੂੰ ਲੰਘ ਜਾਣ ਦਿੰਦੀ ਹਾਂ। ਪਾਤਸ਼ਾਹ ਜੀ ਨੂੰ ਜਦੋਂ ਨਜ਼ਰ ਪੈਂਦੀ ਹੈ ਵੀ ਮਾਈ ਖੜ੍ਹੀ ਹੈ ਪੌਣਾ ਲੈ ਕੇ ਰੋਟੀਆਂ ਵਾਲਾ, ਤੇ ਪਾਤਸ਼ਾਹ ਜੀ ਫਿਰ ਇਸ਼ਾਰਾ ਕਰਦੇ ਨੇ ਸਾਰੇ ਘੋੜ ਸਵਾਰਾਂ ਨੂੰ ਰੁਕਣ ਦਾ। ਉਹ ਸਾਰੇ ਰੁਕ ਜਾਂਦੇ ਨੇ ਤੇ ਮਾਤਾ ਨੂੰ ਹੁਣ ਜਦੋਂ ਧੂੜ ਮੱਠੀ ਪੈਂਦੀ ਹੈ, ਨਜ਼ਰੀ ਪੈਂਦੇ ਹੈ ਕਿ ਇਹ ਤਾਂ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਘੋੜੇ ਉੱਤੇ ਚੜ੍ਹੇ ਹੋਏ। ਮਾਤਾ ਹੁਣ ਗੁਰੂ ਪਾਤਸ਼ਾਹ ਜੀ ਵੱਲ ਵਧਣ ਲੱਗਦੀ ਹੈ ਤੇ ਗੁਰੂ ਪਾਤਸ਼ਾਹ ਜੀ ਦੇਖਦੇ ਨੇ ਕਿ ਮਾਤਾ ਦਾ ਬਜ਼ੁਰਗ ਤੇ ਕੁੱਬਾ ਸਰੀਰ ਹੈ, ਔਖੀ ਹੋਏਗੀ ਮੇਰੇ ਤਾਈਂ ਆਉਂਦੀ। ਗੁਰੂ ਪਾਤਸ਼ਾਹ ਜੀ ਫੇਰ ਘੋੜੇ ਨੂੰ ਅੱਡੀ ਮਾਰਦੇ ਨੇ ਤੇ ਜਾ ਕੇ ਮਾਤਾ ਜੀ ਦੇ ਬਿਲਕੁਲ ਕੋਲ ਖੜ੍ਹੇ ਹੋ ਜਾਂਦੇ ਨੇ। ਹੁਣ ਮਾਤਾ ਜੀ ਗੁਰੂ ਪਾਤਸ਼ਾਹ ਜੀ ਨੂੰ ਦੇਖ ਕੇ ਉਹ ਉਹਨਾਂ ਦੇ ਚਰਨਾਂ ਦੇ ਉੱਤੇ ਮੱਥਾ ਟੇਕਦੀ ਹੈ ਤੇ ਨਾਲੇ ਵੈਰਾਗ ਦੇ ਵਿੱਚ ਰੋ ਰਹੀ ਹੈ ਕਿ ਮੇਰਾ ਸਤਿਗੁਰ ਮੈਨੂੰ ਦਰਸ਼ਨ ਦੇਣ ਲਈ ਇੱਥੇ ਤੱਕ ਆ ਗਿਆ। ਗੁਰੂ ਸਾਹਿਬ ਕਹਿੰਦੇ ਆ ਕਿ ਮਾਂ, ਸਾਨੂੰ ਭੁੱਖ ਲੱਗੀ ਸੀ ਤੇ ਅਸੀਂ ਸੋਚਿਆ ਕਿ ਤੇਰੇ ਹੱਥੋਂ ਪ੍ਰਸ਼ਾਦਾ ਛਕ ਲਈਏ, ਜੇ ਤੇਰੇ ਕੋਲ ਕੁਝ ਹੈ ਖਾਣ ਨੂੰ ਤਾਂ ਸਾਨੂੰ ਦੇ ਦੇ। ਹੁਣ ਮਾਤਾ ਉਹ ਸੋਚ ਰਹੀ ਹੈ ਵੀ ਕਿੱਡਾ ਮਿਹਰਾਂ ਦਾ ਸਾਈਂ ਮੇਰਾ ਗਰੀਬ ਨਿਵਾਜ ਸੱਚੇ ਪਾਤਸ਼ਾਹ ਜੀ, ਕਿੰਨੀ ਮਿਹਰ ਕੀਤੀ ਆ ਮੇਰੇ 'ਤੇ ਕਿ ਮੈਂ ਵਿਚਾਰਾਂ ਹੀ ਕਰ ਰਹੀ ਹਾਂ ਹਲੇ ਕਿ ਮੈਂ ਲੈ ਕੇ ਜਾਵਾਂ ਕਿ ਨਾ, ਤੇ ਜਾਨੀ ਜਾਨ ਜੀ ਆਪ ਮੇਰੇ ਕੋਲ ਆ ਕੇ ਖਲੋ ਗਏ ਨੇ ਤੇ ਪ੍ਰਸ਼ਾਦਾ ਮੰਗ ਰਹੇ ਨੇ। ਮਾਤਾ ਬੜੇ ਚਾਅ ਦੇ ਵਿੱਚ ਨਾਲੇ ਰੋਈ ਜਾ ਰਹੀ ਹੈ, ਨਾਲੇ ਪੌਣੇ ਵਿੱਚੋਂ ਕੱਢ ਕੇ ਪ੍ਰਸ਼ਾਦਾ ਗੁਰੂ ਸਾਹਿਬ ਨੂੰ ਦੇਣ ਲਈ ਉਹ ਉੱਚੀਆਂ ਅੱਡੀਆਂ ਕਰਦੀ ਹੈ, ਕਿਉਂਕਿ ਘੋੜਾ ਕਾਫੀ ਉੱਚਾ ਹੈ ਜੀ। ਉਸ ਵੇਲੇ ਘੋੜੇ ਵੀ ਗੁਰੂ ਪਾਤਸ਼ਾਹ ਜੀ ਦੇ ਕਾਫੀ ਉੱਚੇ ਲੰਮੇ ਕੱਦ ਦੇ ਹੁੰਦੇ ਸੀ। ਗੁਰੂ ਪਾਤਸ਼ਾਹ ਜੀ ਨੇ ਘੋੜੇ ਦੇ ਕਹਿ ਲਓ ਕਿ ਇਸ਼ਾਰੇ ਕਰਕੇ ਘੋੜੇ ਨੂੰ ਥੋੜ੍ਹਾ ਨੀਵਾਂ ਕੀਤਾ ਘੋੜਾ ਤੇ ਝੁਕ ਕੇ ਗੁਰੂ ਸਾਹਿਬ ਜੀ ਨੇ ਉਹ ਪ੍ਰਸ਼ਾਦਾ ਫੜਿਆ ਤੇ ਗੁਰੂ ਪਾਤਸ਼ਾਹ ਜੀ ਪ੍ਰਸ਼ਾਦਾ ਪਕੜ ਕੇ ਇਸ ਤਰ੍ਹਾਂ ਖਾ ਰਹੇ ਨੇ ਜਿਵੇਂ ਪਤਾ ਨਹੀਂ ਕਿੰਨੇ ਟਾਈਮ ਦੀ ਉਹਨਾਂ ਨੂੰ ਭੁੱਖ ਲੱਗੀ ਹੋਵੇ। ਗੁਰੂ ਪਾਤਸ਼ਾਹ ਜੀ ਨੇ ਨਾ ਹੱਥ ਧੋਤੇ, ਨਾ ਕੁਝ ਉਹਨਾਂ ਨੂੰ ਹੋਰ ਲੈਣ ਦੀ ਨਾਲ ਲੋੜ ਮਹਿਸੂਸ ਹੋਈ ਤੇ ਇੱਕ ਇੱਕ ਕਰਕੇ ਗਰਾਹੀ ਗੁਰੂ ਪਾਤਸ਼ਾਹ ਜੀ ਆਪਣੇ ਮੁਖ ਵਿੱਚ ਪਾ ਰਹੇ ਨੇ। ਮਾਤਾ ਜਿਹੜੀ ਕੋਲ ਖੜ੍ਹੀ ਹੈ, ਉਹ ਹੁਣ ਵੈਰਾਗ ਦੇ ਵਿੱਚ, ਪ੍ਰੇਮ ਦੇ ਵਿੱਚ ਭਿੱਜੀ ਉਹ ਬੋਲ ਰਹੀ ਹੈ, ਤੂੰ ਪਾਪੀ ਮੈਂ ਬਖਸ਼ਣਹਾਰ। ਕਹਿਣਾ ਸੀ ਤੂੰ ਮੈਂ ਪਾਪੀ ਤੂੰ ਬਖਸ਼ਣਹਾਰ, ਤੇ ਉਹ ਉਲਟਾ ਬੋਲ ਰਹੀ ਹੈ, ਕਹਿੰਦੀ ਤੂੰ ਪਾਪੀ ਮੈਂ ਬਖਸ਼ਣਹਾਰ, ਤੂੰ ਪਾਪੀ ਮੈਂ ਬਖਸ਼ਣਹਾਰ। ਇਹਨਾਂ ਨੂੰ ਕਹਿੰਦੇ ਜਿਹੜੇ ਗੁਰੂ ਪਾਤਸ਼ਾਹ ਜੀ ਦੇ ਨਾਲ ਘੋੜਸਵਾਰ ਸੀ, ਉਹਨਾਂ ਚੋਂ ਇੱਕ ਸਿੰਘ ਘੋੜੇ ਤੋਂ ਥੱਲੇ ਉਤਰਿਆ ਤੇ ਉਹਨੇ ਮਾਤਾ ਨੂੰ ਝੰਜੋੜਿਆ, ਕਹਿੰਦਾ ਮਾਈ, ਸ਼ਬਦਾਂ ਵੱਲ ਧਿਆਨ ਦੇ, ਕੀ ਬੋਲੀ ਜਾ ਰਹੀ ਹੈ? ਗੁਰੂ ਪਾਤਸ਼ਾਹ ਜੀ ਨੇ ਉਸ ਘੋੜਸਵਾਰ ਵਾਲੇ ਸਿੱਖ ਨੂੰ ਰੋਕ ਦਿੱਤਾ, ਕਹਿੰਦੇ ਤੂੰ ਸ਼ਬਦ ਨਾ ਦੇਖ, ਮਾਤਾ ਨੂੰ ਜੋ ਬੋਲ ਰਹੀ ਹੈ ਸਹੀ ਬੋਲ ਰਹੀ ਹੈ, ਉਹਨੂੰ ਬੋਲੀ ਜਾਣ ਦਿਓ, ਕਿਉਂਕਿ ਇਹਦੇ ਸ਼ਬਦ ਨਾ ਦੇਖ, ਤੂੰ ਇਹਦੇ ਅੰਦਰ ਦੀ ਪ੍ਰੀਤ ਦੇਖ। ਗੁਰੂ ਪਾਤਸ਼ਾਹ ਜੀ ਕਹਿੰਦੇ ਅੱਤ ਦਾ ਕ੍ਰੋਧੀ ਬੰਦਾ ਵੀ ਆਪਦੇ ਸ਼ਬਦਾਂ ਤੇ ਧਿਆਨ ਨਹੀਂ ਦਿੰਦਾ ਤੇ ਅੱਤ ਦਾ ਪ੍ਰੇਮ 'ਚ ਭਿੱਜਿਆ ਹੋਇਆ ਬੰਦਾ ਵੀ ਆਪਦੇ ਸ਼ਬਦਾਂ ਤੇ ਧਿਆਨ ਨਹੀਂ ਦੇ ਪਾ ਰਿਹਾ। ਤੂੰ ਇਹਦੇ ਅੰਦਰ ਦੀ ਭਾਵਨਾ ਨੂੰ ਤੱਕ, ਇਹਦੇ ਸ਼ਬਦਾਂ ਤੇ ਨਾ ਜਾ। ਤੇ ਇਸ ਪ੍ਰਕਾਰ ਗੁਰੂ ਪਾਤਸ਼ਾਹ ਜੀ ਨੇ ਕਹਿੰਦੇ ਆ ਫਿਰ ਉਹ ਪ੍ਰਸ਼ਾਦਾ ਛਕਿਆ, ਮਾਤਾ ਨੂੰ ਆਸ਼ੀਰਵਾਦ ਦਿੱਤਾ, ਉਹਦੇ ਮਨ ਦੀ ਜਿਹੜੀ ਮਨੋਕਾਮਨਾ ਭਾਵਨਾ ਸੀ ਉਹ ਪੂਰੀ ਕੀਤੀ। ਇਸ ਸਾਖੀ ਤੋਂ ਅਸੀਂ ਇਹੀ ਸਮਝ ਸਕਦੇ ਹਾਂ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਹਰ ਇੱਕ ਦੀ ਸੁਣਦੇ ਆ, ਬਸ ਸੁਣਾਉਣ ਵਾਲਾ ਚਾਹੀਦਾ। ਉਹ ਗਰੀਬ ਨਵਾਜ਼ ਨੇ, ਉਹ ਸਾਡੀਆਂ ਭੁੱਲਾਂ ਬਖਸ਼ਣ ਵਾਲੇ ਨੇ। ਜੇਕਰ ਅਸੀਂ ਸੱਚੇ ਮਨੋਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਅਰਾਧੀਏ, ਉਹਨੂੰ ਆਵਾਜ਼ਾਂ ਮਾਰੀਏ, ਤਾਂ ਉਹਦੇ ਤੱਕ ਸਾਡਾ ਸੁਨੇਹਾ ਜ਼ਰੂਰ ਜਾਂਦਾ ਹੈ। ਉਹ ਦਿਲਾਂ ਦੀਆਂ ਜਾਣਨ ਵਾਲਾ ਹੈ। ਉਮੀਦ ਕਰਦੇ ਹਾਂ ਅੱਜ ਦੀ ਇਸ ਸਾਖੀ ਨੂੰ ਸੁਣ ਕੇ ਤੁਹਾਨੂੰ ਬਹੁਤ ਆਨੰਦ ਆਇਆ ਹੋਵੇਗਾ। ਸ਼੍ਰੀ ਗੁਰੂ ਹਰਿ ਰਾਏ ਸਾਹਿਬ ਜੀ ਤੇ ਮਾਈ ਤਾਬੋ ਜੀ ਦੀ ਇਸ ਸਾਖੀ ਨੂੰ ਤੁਸੀਂ ਅੱਗੇ ਵੀ ਸਾਂਝਾ ਕਰਿਓ ਜੀ। ਇਹੋ ਜਿਹੀਆਂ ਸਾਖੀਆਂ ਆਪਣੇ ਬੱਚਿਆਂ ਦੇ ਨਾਲ ਆਪਣੇ ਪਰਿਵਾਰ ਦੇ ਵਿੱਚ ਜ਼ਰੂਰ ਸੁਣਿਆ ਤੇ ਸੁਣਾਇਆ ਕਰੋ, ਤਾਂ ਕਿ ਉਹਨਾਂ ਦਾ ਜਿਹੜਾ ਧਿਆਨ ਆ ਉਹ ਵੀ ਗੁਰੂ ਚਰਨਾਂ ਵੱਲ ਲੱਗੇ ਤੇ ਇਹ ਜਿਹੜਾ ਕਲਯੁੱਗ ਦਾ ਸਮਾਂ ਚੱਲ ਰਿਹਾ ਉਹਦੇ ਤੋਂ ਸਾਡੇ ਜਿਹੜੇ ਬੱਚੇ ਆ ਉਹ ਬਚੇ ਰਹਿਣ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਕੱਲ੍ਹ ਨੂੰ ਫੇਰ ਕਿਸੇ ਨਵੀਂ ਸਾਖੀ, ਕਿਸੇ ਨਵੇਂ ਸਿੱਖ ਇਤਿਹਾਸ ਦੀ ਲੜੀ ਨੂੰ ਲੈ ਕੇ ਤੁਹਾਡੀ ਕਚਹਿਰੀ ਵਿੱਚ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।